ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਸਵੈਟਰ ਸਕੀਵੀ ਬਣਾਈ ਹੋਈ ਹੈ, ਜਿਹਦੇ ਉੱਪਰ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, 50 ਜੋਟਿਆਂ ਤੇ ਆਪਾਂ ਬਾਰਡਰ ਬਣਾਇਆ ਹੋਇਆ ਹੈ ਤੇ ਉਸ ਤੋਂ ਉੱਪਰ ਆਪਾਂ 55 ਜੋਟਿਆਂ ਤੇ ਇਹ ਸਕੀਵੀ ਬਣਾਈ ਹੋਈ ਹੈ। ਇਹ ਸਕੀਵੀ ਆਪਾਂ ਹੈਵੀ weight ਵਾਲੀ ਲੇਡੀਜ਼ ਦੇ ਲਈ ਬਣਾਈ ਹੋਈ ਹੈ, ਜਿਹਦੇ ਵਿੱਚ ਆਪਾਂ 55 ਜੋਟੇ ਬਾਰਡਰ ਦੇ ਰੱਖੇ ਹੋਏ ਨੇ। ਬਾਰਡਰ ਦੇ ਸੌਰੀ ਆਪਾਂ 50 ਜੋਟੇ ਰੱਖੇ ਹੋਏ ਨੇ ਤੇ 55 ਜੋਟੇ ਆਪਾਂ ਉੱਪਰੋਂ ਬਣਾਏ ਹੋਏ ਨੇ। ਤੇ ਇਹ ਆਪਾਂ 14 ਇੰਚ ਤੇ ਇਹਨਾਂ ਦੇ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ ਉਸ ਤੋਂ ਅੱਗੇ ਆਪਾਂ 8 ਇੰਚ ਮੋਢਾ ਰੱਖਿਆ ਹੋਇਆ। 8 ਇੰਚ ਜਾਂ 8.5 ਇੰਚ ਮੋਢਾ ਰੱਖ ਸਕਦੇ ਹੋ। ਹਾਂਜੀ, ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਇੱਕ ਕੁੰਡਾ ਉਤਾਰ ਕੇ ਉਸ ਤੋਂ ਅੱਗੇ ਆਪਾਂ ਇੱਕ ਕੁੰਡਾ ਆਪਾਂ ਉਤਾਰ ਲੈਣਾ ਤੇ ਉਸ ਤੋਂ ਅੱਗੇ ਇੱਕ ਕੁੰਡਾ ਆਪਾਂ ਸਿੰਪਲ ਉਣਾਂਗੇ। ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਸਿੰਪਲ ਉਣਾਂਗੇ। ਧਾਗਾ ਪਿੱਛੇ ਹੀ ਰੱਖਾਂਗੇ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ। ਉਸ ਤੋਂ ਅੱਗੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਕਰਾਂਗੇ। ਫਿਰ ਦੋ ਕੁੰਡਿਆਂ ਤੋਂ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਕੇ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਫਿਰ ਸਿੰਪਲ ਉਣਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ। ਉਸ ਤੋਂ ਅੱਗੇ ਆਪਾਂ 6 ਕੁੰਡੇ ਆਪਾਂ ਫਿਰ ਸਿੰਪਲ ਉਣਾਂਗੇ। ਧਾਗਾ ਪਿੱਛੇ ਰੱਖ ਕੇ 6 ਕੁੰਡੇ ਸਿੰਪਲ ਉਣਾਂਗੇ। ਫਿਰ ਇੱਕ ਕੁੰਡਾ ਸਿੰਪਲ ਉਣ ਕੇ ਉਸ ਤੋਂ ਅੱਗੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇਸ ਤਰ੍ਹਾਂ ਸਿਲਾਈ ਲੰਘਾ ਕੇ ਫਿਰ ਧਾਗਾ ਅੱਗੇ ਰੱਖਾਂਗੇ। ਫਿਰ ਆਹ ਵਾਲਾ ਕੁੰਡਾ ਪਲਟ ਕੇ ਫਿਰ ਦੋ ਕੁੰਡਿਆਂ ਤੋਂ ਇਸ ਤਰ੍ਹਾਂ ਸਿਲਾਈ ਲੰਘਾ ਕੇ ਇੱਕ ਕੁੰਡਾ ਕਰਾਂਗੇ। ਉਸ ਤੋਂ ਅੱਗੇ ਫਿਰ ਇੱਕ ਕੁੰਡਾ ਸਿੰਪਲ ਉਣਾਂਗੇ। ਹੁਣ ਇਸ ਤੋਂ ਅੱਗੇ ਆਪਾਂ ਫਿਰ 6 ਕੁੰਡੇ ਸਿੰਪਲ ਉਣਨੇ ਨੇ। 6 ਕੁੰਡੇ ਆਪਾਂ ਹੁਣ ਸਿੰਪਲ ਉਣਾਂਗੇ ਤੇ ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਉਣਾਂਗੇ। ਹਾਂਜੀ, ਹੁਣ ਆਪਾਂ ਆ ਗਿਆ ਪੁੱਠੀ ਸਿਲਾਈ। ਪੁੱਠੀ ਸਿਲਾਈ ਸਾਰੀ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਪੁੱਠੀ ਸਿਲਾਈ ਆਪਾਂ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਪੁੱਠੀ ਸਿਲਾਈ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ।
ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਹਾਂਜੀ, ਸਾਰੀ ਸਿਲਾਈ ਆਪਾਂ ਉਲਟਾ ਉਲਟਾ ਬੁਣਾਂਗੇ। ਇਸ ਡਿਜ਼ਾਈਨ ਦੇ ਵਿੱਚ ਆਪਾਂ ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਹੀ ਬੁਣਨਾ ਹੈ, ਪੁੱਠੀ ਸਿਲਾਈ ਕੋਈ ਵੀ ਡਿਜ਼ਾਈਨ ਨਹੀਂ ਬਣਾਉਣਾ। ਇਸ ਲਈ ਵੀ ਇਹ ਡਿਜ਼ਾਈਨ ਜਿਹੜਾ ਆਪਣਾ ਬਹੁਤ ਛੇਤੀ ਬਣ ਕੇ ਤਿਆਰ ਹੁੰਦਾ, ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਹੁਣ ਆਪਾਂ ਇੱਕ ਕੁੰਡਾ ਉਤਾਰ ਕੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਆਹ ਵਾਲਾ ਕੁੰਡਾ ਆਪਾਂ ਸਿੰਪਲ ਉਣਾਂਗੇ ਤੇ ਉਸ ਤੋਂ ਅਗਲੇ ਫਿਰ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰਾਂਗੇ। ਉਸ ਤੋਂ ਅਗਲੇ 6 ਕੁੰਡੇ ਸਿੰਪਲ ਉਣਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ। ਉਸ ਤੋਂ ਅਗਲੇ 6 ਕੁੰਡੇ ਹੁਣ ਆਪਾਂ ਸਿੰਪਲ ਉਣਾਂਗੇ। ਹਾਂਜੀ, ਹੁਣ ਫਿਰ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਇੱਕ ਕੁੰਡਾ ਆਪਾਂ ਸਿੰਪਲ ਉਣਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਹੁਣ ਉਸ ਤੋਂ ਅੱਗੇ ਆਪਾਂ 6 ਕੁੰਡੇ ਸਿੰਪਲ ਉਣਾਂਗੇ। ਧਾਗਾ ਪਿੱਛੇ ਰੱਖ ਕੇ 6 ਕੁੰਡੇ ਸਿੰਪਲ ਉਣਾਂਗੇ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ। ਪੁੱਠੀ ਸਿਲਾਈ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਨ ਲਾਂਗੇ। ਹਾਂਜੀ, ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਪੁੱਠੀ ਸਿਲਾਈ ਇਸ ਡਿਜ਼ਾਈਨ ਦੇ ਵਿੱਚ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਹੀ ਬੁਣਨਾ ਹੈ, ਪੁੱਠੀ ਸਿਲਾਈ ਕੋਈ ਵੀ ਡਿਜ਼ਾਈਨ ਨਹੀਂ ਪਾਉਣਾ। ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਸਿੱਧੀ ਸਿਲਾਈ ਹੁਣ ਆਪਾਂ ਇੱਕ ਕੁੰਡਾ ਉਤਾਰ ਕੇ ਉਸ ਤੋਂ ਅਗਲਾ ਕੁੰਡਾ ਸਿੰਪਲ ਉਣਾਂਗੇ ਤੇ ਆਹ ਦੇਖੋ ਜੀ, ਵਿਚਾਲੇ ਵਲ ਵਾਲਾ ਜਿਹੜਾ ਆਪਣਾ ਕੁੰਡਾ ਉਸ ਨੂੰ ਆਪਾਂ ਇਸ ਤਰ੍ਹਾਂ ਖੋਲ੍ਹ ਲਾਂਗੇ ਤੇ ਨੀਚੇ ਵਾਲੇ ਦੋ ਕੁੰਡੇ ਉੱਪਰ ਵਾਲੇ ਦੋ ਕੁੰਡਿਆਂ ਦੇ ਨਾਲ ਪਲਟ ਕੇ ਹੁਣ ਆਪਾਂ ਇਸ ਇੱਕ ਕੁੰਡੇ ਤੋਂ ਆਪਾਂ ਚਾਰ ਕੁੰਡੇ ਬਣਾਵਾਂਗੇ। ਇੱਕ ਸਾਈਡ ਤੋਂ ਇੱਕ ਕੁੰਡਾ ਬਣਾ ਲਿਆ, ਦੋ ਕੁੰਡੇ ਆਹ ਵਾਲੇ ਆਪਾਂ ਬਣਾ ਲਏ, ਫਿਰ ਇੱਕ ਸਾਈਡ ਤੋਂ ਫਿਰ ਇੱਕ ਕੁੰਡਾ ਚੁੱਕ ਕੇ ਚਾਰ ਕੁੰਡੇ ਬਣਾ ਲਾਂਗੇ, ਕਿਉਂਕਿ ਆਪਣੇ ਚਾਰ ਕੁੰਡੇ ਘਟਦੇ ਨੇ। ਇਸ ਤੋਂ ਅੱਗੇ ਫਿਰ ਆਪਾਂ ਇੱਕ ਕੁੰਡਾ ਸਿੰਪਲ ਉਣ ਕੇ ਫਿਰ 6 ਕੁੰਡੇ ਸਿੰਪਲ ਉਣਾਂਗੇ।
ਹਾਂਜੀ, ਹੁਣ ਆਹ ਵਾਲਾ ਕੁੰਡਾ ਵੀ ਸਿੰਪਲ ਉਣ ਕੇ ਵਿਚਾਲੇ ਵਾਲਾ ਕੁੰਡਾ ਜਿਹੜਾ ਆਪਣਾ ਇਸ ਨੂੰ ਇਸ ਤਰ੍ਹਾਂ, ਆ ਦੇਖੋ ਜੀ, ਇਸ ਤਰ੍ਹਾਂ ਨੀਚੇ ਵਾਲੇ ਸਾਰਾ ਕੁੰਡਾ ਆਪਾਂ ਖੋਲ੍ਹ ਕੇ ਨੀਚਿਓਂ ਦੋ ਕੁੰਡੇ ਚੁੱਕ ਕੇ ਉੱਪਰ ਵਾਲੇ ਕੁੰਡਿਆਂ ਨਾਲ ਪਲਟ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਹ ਵਾਲੇ ਕੁੰਡੇ ਜਿਹੜੇ ਨੇ ਆਪਾਂ ਉੱਪਰ ਵਾਲੇ ਕੁੰਡਿਆਂ ਨਾਲ ਇਸ ਤਰ੍ਹਾਂ ਪਲਟ ਲੈਣਾ। ਆਹ ਦੇਖੋ ਜੀ, ਤੇ ਇੱਥੋਂ ਸਾਈਡ ਤੋਂ ਇੱਕ ਕੁੰਡਾ ਲਾਂਗੇ ਤੇ ਉੱਪਰ ਵਾਲੇ ਦੋ ਕੁੰਡੇ, ਫਿਰ ਇੱਕ ਸਾਈਡ ਤੋਂ ਫਿਰ ਇੱਕ ਕੁੰਡਾ ਲਾਂਗੇ ਇਸ ਤਰ੍ਹਾਂ। ਇਹ ਇੱਕ ਕੁੰਡੇ ਤੋਂ ਆਪਾਂ ਚਾਰ ਕੁੰਡੇ ਬਣ ਜਾਣਗੇ ਆਪਣੇ, ਕਿਉਂਕਿ ਆਪਣੇ ਚਾਰ ਕੁੰਡੇ ਘਟਦੇ ਨੇ, ਦੋ ਵਾਰ ਸਿਲਾਈਆਂ ਤੇ ਆਪਣੇ ਘਟ ਗਏ ਸੀ। ਹੁਣ ਆਪਣੇ ਜਿਹੜੇ ਕੁੰਡੇ ਨੇ ਉਹ ਪੂਰੇ ਹੋ ਜਾਣਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਪੁੱਠੀ ਸਿਲਾਈ ਆਪਾਂ ਉਲਟਾ ਉਲਟਾ ਬੁਣਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਹੁਣ ਆਪਾਂ ਇੱਕ ਕੁੰਡਾ ਉਤਾਰ ਕੇ, ਆ ਦੇਖੋ ਜੀ, ਅਗਲੇ ਆਪਾਂ 6 ਕੁੰਡੇ ਸਿੰਪਲ ਉਣਾਂਗੇ। ਇੱਕ ਕੁੰਡਾ ਉਤਾਰ ਕੇ 6 ਕੁੰਡੇ ਆਪਾਂ ਸਿੰਪਲ ਉਣਾਂਗੇ। ਆ ਦੇਖੋ ਜੀ, ਉਸ ਤੋਂ ਅੱਗੇ ਇੱਕ ਕੁੰਡਾ ਸਿੰਪਲ ਉਣਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾ ਲਾਂਗੇ, ਧਾਗਾ ਅੱਗੇ ਰੱਖਾਂਗੇ, ਫਿਰ ਦੋ ਕੁੰਡਿਆਂ ਤੋਂ ਇਸ ਤਰ੍ਹਾਂ ਇੱਕ ਕੁੰਡਾ ਬਣਾ ਲਾਂਗੇ, ਫਿਰ ਇੱਕ ਕੁੰਡਾ ਸਿੰਪਲ ਰੱਖਾਂਗੇ। ਆ ਦੇਖੋ ਜੀ, ਨਾਲ ਆਪਾਂ ਇਹ ਆਪਣੇ ਆਉਂਦੀ ਵਾਰ ਸਿਲਾਈ 'ਚ ਘਟੂਗਾ। ਇਸ ਤੋਂ ਅੱਗੇ ਆਪਾਂ 6 ਕੁੰਡੇ ਸਿੰਪਲ ਉਣਾਂਗੇ। ਫਿਰ ਇੱਕ ਕੁੰਡਾ ਸਿੰਪਲ ਉਣ ਕੇ ਉਸ ਤੋਂ ਅੱਗੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਇਸ ਤਰ੍ਹਾਂ ਸਿਲਾਈ ਲੰਘਾ ਕੇ ਫਿਰ ਧਾਗਾ ਅੱਗੇ ਰੱਖਾਂਗੇ ਤੇ ਆਹ ਵਾਲਾ ਕੁੰਡਾ ਇਸ ਤਰ੍ਹਾਂ ਪਲਟ ਕੇ ਇਸ ਤੇ ਅਗਲੇ ਪਾਸੇ ਦੀ ਇਸ ਤਰ੍ਹਾਂ ਸਿਲਾਈ ਲੰਘਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ। ਹਾਂਜੀ, ਇੱਕ ਕੁੰਡਾ ਸਿੰਪਲ ਉਣਾਂਗੇ ਤੇ ਲਾਸਟ ਵਾਲਾ ਕੁੰਡਾ ਵੀ ਸਿੰਪਲ ਉਣ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਬੁਣਾਂਗੇ, ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਲਾਂਗੇ। ਹਾਂਜੀ, ਹੁਣ ਆਪਾਂ ਆ ਗਿਆ ਸਿੱਧੀ ਸਿਲਾਈ। ਸਿੱਧੀ ਸਿਲਾਈ ਇੱਕ ਕੁੰਡਾ ਉਤਾਰ ਕੇ ਉਸ ਤੋਂ ਅੱਗੇ 6 ਕੁੰਡੇ ਆਪਾਂ ਸਿੰਪਲ ਉਣਾਂਗੇ।
6 ਕੁੰਡੇ ਆਪਾਂ ਸਿੰਪਲ ਉਣਾਂਗੇ। ਆਹ ਦੇਖੋ ਜੀ, ਹੁਣ ਆਪਾਂ ਆਹ ਵਾਲਾ ਕੁੰਡਾ ਤੇ ਨਾਲ ਵਾਲਾ ਕੁੰਡਾ, ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਆਹ ਵਾਲਾ ਸਿੰਪਲ ਉਣਾਂਗੇ, ਫਿਰ ਆਹ ਵਾਲਾ ਕੁੰਡਾ ਜਿਹੜਾ ਇਸ ਨੂੰ ਪਲਟ ਕੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ। ਅਗਲੇ 6 ਕੁੰਡੇ ਫਿਰ ਆਪਾਂ ਸਿੰਪਲ ਉਣਾਂਗੇ। ਇਹ 6 ਕੁੰਡਿਆਂ ਤੇ ਵਾਰ-ਵਾਰ ਆਪਣਾ ਡਿਜ਼ਾਈਨ ਜਿਹੜਾ ਬਣੂਗਾ। ਆਹ ਦੇਖੋ ਜੀ, ਹੁਣ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਸਿੰਪਲ ਉਤਾਰ ਲਾਂਗੇ, ਸਿੰਪਲ ਉਣ ਲਾਂਗੇ। ਹਾਂਜੀ, ਫਿਰ ਆਹ ਵਾਲੇ ਅਗਲੇ ਪਾਸੇ ਦੀ ਸਿਲਾਈ ਲਗਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਲਾਸਟ ਵਾਲਾ ਕੁੰਡਾ ਸਿੰਪਲ ਉਣ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ। ਪੁੱਠੀ ਸਿਲਾਈ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ 6 ਕੁੰਡੇ ਸਿੰਪਲ ਉਣਾਂਗੇ। ਆਹ ਦੇਖੋ ਜੀ, ਆਹ ਵਾਲਾ ਕੁੰਡਾ ਵੀ ਆਪਾਂ ਸਿੰਪਲ ਉਣ ਲਾਂਗੇ ਤੇ ਆਹ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਉਧੇੜ ਕੇ ਨੀਚੇ ਵਾਲੇ ਦੋ ਕੁੰਡਿਆਂ ਨੂੰ ਆਪਾਂ ਉੱਪਰ ਵਾਲੇ ਕੁੰਡਿਆਂ ਨਾਲ ਇਸ ਤਰ੍ਹਾਂ ਪਲਟ ਲਾਂਗੇ। ਹੁਣ ਆਪਾਂ ਇਹ 4 ਕੁੰਡੇ ਬਣਾਵਾਂਗੇ। ਸਾਈਡ ਤੋਂ ਇੱਕ ਕੁੰਡਾ ਬਣਾ ਲਿਆ, ਦੋ ਕੁੰਡੇ ਆਪਾਂ ਆਹ ਵਾਲੇ ਉੱਪਰ ਸਿਲਾਈ ਵਾਲੇ ਬਣਾ ਲਾਂਗੇ, ਫਿਰ ਇੱਕ ਸਾਈਡ ਤੋਂ ਕੁੰਡਾ ਫਿਰ ਬਣਾ ਲਾਂਗੇ। 4 ਕੁੰਡੇ ਬਣ ਜਾਣਗੇ। ਇੱਕ ਕੁੰਡੇ ਤੋਂ ਆਪਾਂ 4 ਕੁੰਡੇ ਬਣਾ ਲਏ। ਹਾਂਜੀ, ਇੱਕ ਕੁੰਡਾ ਉਤਾਰ ਉਣ ਕੇ ਅਗਲੇ 6 ਕੁੰਡੇ ਫਿਰ ਸਿੰਪਲ ਉਣ ਲਾਂਗੇ। ਇਹੀ 6 ਕੁੰਡਿਆਂ ਤੇ ਆਪਣਾ ਵਾਰ-ਵਾਰ ਡਿਜ਼ਾਈਨ ਬਣੂਗਾ। ਹਾਂਜੀ, ਆਹ ਵਾਲੇ 6 ਕੁੰਡੇ ਸਿੰਪਲ ਉਣ ਲਏ। ਹਾਂਜੀ, ਇੱਕ ਕੁੰਡਾ ਸਿੰਪਲ ਉਣ ਕੇ ਆਹ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਉਹਦੇ ਉਧੇੜ ਲਾਂਗੇ ਆਪਾਂ ਤੇ ਨੀਚੇ ਵਾਲੇ ਦੋ ਕੁੰਡਿਆਂ ਨੂੰ ਉੱਪਰ ਵਾਲੇ ਦੋ ਕੁੰਡਿਆਂ ਦੇ ਨਾਲ ਆਪਾਂ ਇਸ ਤਰ੍ਹਾਂ ਪਲਟ ਲਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਇਸ ਤਰ੍ਹਾਂ ਪਲਟ ਕੇ ਹੁਣ ਆਪਾਂ ਸਾਈਡ ਤੋਂ ਇੱਕ ਕੁੰਡਾ ਉਣਾਂਗੇ, ਫਿਰ ਦੋ ਕੁੰਡੇ ਸਿਲਾਈ ਵਾਲੇ ਉਣਾਂਗੇ ਤੇ ਫਿਰ ਇੱਕ ਸਾਈਡ ਤੋਂ ਆ ਦੇਖੋ ਜੀ ਇੱਕ ਕੁੰਡਾ ਉਣਾਂਗੇ। ਇਹ ਆਪਣੇ 4 ਕੁੰਡੇ ਹੋ ਜਾਣਗੇ ਜੀ। ਇੱਕ ਕੁੰਡਾ ਸਿੰਪਲ ਉਣ ਕੇ ਲਾਸਟ ਵਾਲਾ ਕੁੰਡਾ ਵੀ ਆਪਾਂ ਸਿੰਪਲ ਉਣਾਂਗੇ। ਹਾਂਜੀ, ਇਹੀ 6 ਕੁੰਡਿਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਨਾ ਹੈ। ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋਊਗਾ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ ਇਹ ਡਿਜ਼ਾਈਨ ਆਪਣਾ ਬਣ ਕੇ ਤਿਆਰ ਹੁੰਦਾ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ ਹੈ। ਪੁੱਠੀ ਸਿਲਾਈ ਇਹਦੇ ਵਿੱਚ ਆਪਾਂ ਉਲਟਾ ਉਲਟਾ ਬੁਣਨਾ, ਧਾਗਾ ਅੱਗੇ ਰੱਖ ਕੇ।
ਤੇ ਆ ਦੇਖੋ ਜੀ, ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੁੰਦਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।